ਅਸਲਾਮ ਅਲੈਕਮ ਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਬਹੁਤ ਹੀ ਨਹਾਇਤ ਅਫਸੋਸਨਾਕ ਤੇ ਦੁੱਖ ਦੀ ਖਬਰ ਹੈ, ਜਿਹੜੀ ਹੁਣ ਤੱਕ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਤੇ ਸਾਡੇ ਤੱਕ ਵੀ ਖਬਰ ਪਹੁੰਚ ਗਈ ਹੈ ਕਿ ਜਿਹੜੇ ਸਾਡੇ ਭਰਾ, ਸਾਡੇ ਪੰਜਾਬ ਦਾ ਸਰਮਾਇਆ, ਸਾਡੇ ਯਾਨੀ ਕਿ ਹੀਰਾ, ਸਾਡੇ ਪੰਜਾਬ ਦਾ ਹੀਰਾ ਪੁੱਤਰ ਰਾਜਵੀਰ ਜਵੰਦਾ ਸਾਹਿਬ ਜਿਹੜਾ, ਉਹ ਇਸ ਦੁਨੀਆ ਫਾਨੀ ਤੋਂ ਕੂਚ ਕਰ ਗਏ ਨੇ। ਤੇ ਅੱਲਾਹ ਪਾਕ ਉਹਨਾਂ ਦੀ ਮਗਫਰਤ ਫਰਮਾਵੇ, ਉਹਨਾਂ ਨੂੰ ਆਲਾ ਮਕਾਮ ਦੇਵੇ ਤੇ ਉਹਨਾਂ ਦੇ ਘਰ ਵਾਲਿਆਂ ਨੂੰ ਸਬਰ ਦੇਵੇ, ਉਹਨਾਂ ਦੀ ਫੈਮਿਲੀ ਨੂੰ ਸਬਰ ਅਤਾ ਕਰੇ। ਇਹ ਬਹੁਤ ਵੱਡਾ ਨੁਕਸਾਨ ਹੈ, ਬਹੁਤ ਜ਼ਿਆਦਾ ਯਾਨੀ ਕਿ ਦੁੱਖ ਦਾ ਲਮਹਾ ਹੈ ਉਹਨਾਂ ਦੇ ਘਰ ਵਾਲਿਆਂ ਵਾਸਤੇ ਤੇ ਉਹਨਾਂ ਦੇ ਚਾਹਣ ਵਾਲਿਆਂ ਵਾਸਤੇ, ਸਾਡੇ ਵਾਸਤੇ। ਅਸੀਂ ਵੀ ਉਹਨਾਂ ਦੇ ਫੈਨ ਆ ਕਾਫੀ, ਯਾਨੀ ਕਿ ਸਾਡੇ ਲਹਿੰਦੇ ਪੰਜਾਬ ਵੱਲ ਵੀ ਉਹਨਾਂ ਨੂੰ ਬੜਾ ਪਿਆਰ ਕੀਤਾ ਜਾਂਦਾ, ਬਹੁਤ ਜ਼ਿਆਦਾ ਪਿਆਰ ਕਰਨ ਵਾਲੇ ਲੋਕ ਨੇ ਇੱਧਰ ਵੀ ਉਹਨਾਂ ਨਾਲ। ਤੇ ਇਹ ਬਹੁਤ ਨਾ ਬਹੁਤ ਜ਼ਿਆਦਾ ਯਾਨੀ ਕਿ ਦੁੱਖ ਦੁੱਖ ਦੀ ਘੜੀ ਹੈ ਇਸ ਟਾਈਮ ਉਹਨਾਂ ਦੇ ਵਾਲ ਵਾਲਦਾ ਵਾਸਤੇ, ਉਹਨਾਂ ਦੇ ਬੀਵੀ ਬੱਚਿਆਂ ਵਾਸਤੇ। ਇਸ ਟਾਈਮ ਯਕੀਨ ਕਰੋ ਕਿ ਮੈਂ ਕਹਿੰਦਾ ਸੋਚਿਆ ਨਹੀਂ ਜਾ ਸਕਦਾ ਉਹਨਾਂ ਤੇ ਇਸ ਟਾਈਮ ਕੀ ਗੁਜ਼ਰਦੀ ਹੋਣੀ, ਕਿਉਂਕਿ ਕਿਸੇ ਦਾ ਅਗਰ ਬੱਚਾ, ਜਵਾਨ ਬੱਚਾ, ਇੱਕ ਹੁੰਦੀ ਹੈ ਤੀਬੀ ਮੌਤ, ਠੀਕ ਹੈ, ਬੰਦਾ ਆਪਣੀ ਉਮਰ ਦੇ ਹਿਸਾਬ ਨਾਲ ਜਾਂ ਬਿਮਾਰ ਹੋ ਜਾਂਦਾ, ਉਹ ਮੰਜੀ ਤੇ ਪੈ ਜਾਂਦਾ, ਉਹ ਉਹ ਜਾਂਦਾ, ਇੱਕ ਹੋਰ ਚੀਜ਼ ਹੁੰਦੀ ਤੀਬੀ ਮੌਤ। ਇੱਕ ਆ ਜਿਹੜੀ ਹਾਦਸਾਤੀ ਮੌਤ ਹੁੰਦੀ ਹੈ ਨਾ, ਹਾਂ,
ਉਹ ਤੋਂ ਜਵਾਨ ਮੌਤ ਹੁੰਦੀ ਹੈ। ਮਾਸ਼ਾਅੱਲਾ ਏਡੇ ਸੋਹਣੇ ਤੇ ਗੱਭਰੂ ਜਵਾਨ ਸੀ ਤੇ ਮਾਸ਼ਾਅੱਲਾ ਯਾਨੀ ਕਿ ਇੰਨੇ ਅੱਛੇ ਤੇ ਨੇਕ ਇਨਸਾਨ ਸੀ ਨਾ, ਤੇ ਉਹ ਦੁਨੀਆ ਦੇ ਨੇ ਤੇ
ਨੇਕ ਇਨਸਾਨ ਸੀ। ਮੈਂ ਕਹਿੰਦਾ ਸੋਚਿਆ ਇਹ ਬੰਦਾ ਸੋਚੇ ਨਾ ਕਿ ਯਾਰ ਇਦਾਂ ਜਦੋਂ ਇਦਾਂ ਐਕਸੀਡੈਂਟ ਹੁੰਦਾ ਹੈ ਤੇ ਕੋਈ ਪਿਆਰਾ ਆਪਣਾ ਵਿਛੜ ਜਾਵੇ ਅਚਾਨਕ, ਉਹ ਯਕੀਨ ਕਰੋ ਯਕੀਨ ਵੀ ਨਹੀਂ ਆਉਂਦਾ ਤੇ ਉਹਦਾ ਇੰਨਾ ਦੁੱਖ ਤੇ ਇੰਨਾ ਬੰਦੇ ਨੂੰ ਸਦਮਾ ਪਹੁੰਚਦਾ ਕਿ ਬੰਦੇ ਵਾਸਤੇ ਸੰਭਲਣਾ ਔਖਾ ਹੋ ਜਾਂਦਾ, ਕਿਉਂਕਿ ਇੱਕ ਅਚਾਨਕ ਮੌਤ ਜਿਹੜੀ ਹੈ ਉਹ ਵੀ ਘਰ ਦੇ ਇਕਲੌਤਾ ਇਕਲੌਤਾ ਬੇਟਾ ਵਾ ਉਹਨਾਂ ਦਾ, ਹੈ ਉਹਨਾਂ ਦਾ
ਉਹਦੀ ਮੌਤ ਦਾ ਯਕੀਨ ਨਹੀਂ ਆਉਂਦਾ। ਹਾਂਜੀ, ਉਹਨਾਂ ਦਾ ਮਾਂ ਪਿਓ ਦਾ ਆਸਰਾ ਹੈ, ਉਹਨਾਂ ਦਾ ਉਹਦੇ ਆਪਣੇ ਬੱਚਿਆਂ ਦਾ ਆਸਰਾ ਹੈ, ਆਪਣੀ ਬੀਵੀ ਦਾ, ਆਪਣੇ ਪੂਰੇ ਪਿੰਡ 'ਚ ਫੈਮਿਲੀ ਦਾ ਉਹ ਆ- ਆਸਰਾ ਸੀ।
ਹਾਂ, ਇੱਕ ਆਪਣੀ ਫੈਮਿਲੀ ਨਹੀਂ ਸਿਰਫ, ਪਤਾ ਨਹੀਂ ਉਹ ਕਿੰਨਿਆਂ ਘਰਾਂ ਦਾ ਆਸਰਾ ਸੀ।
ਇੱਕ ਕਿਸਮ ਦੀ ਉਹਨਾਂ ਦੀ ਆ ਹਾਂ, ਇੱਕ ਇੱਕ ਕਿਸਮ ਦੀ ਪੂਰੀ ਫੈਮਿਲੀ ਉਹਨਾਂ ਦੀ ਯਤੀਮ ਯਤੀਮ ਹੋ ਰਹੀ ਹੈ।
ਯਤੀਮ ਹੋ ਗਈ, ਲੱਖਾਂ ਬੰਦੇ ਯਤੀਮ ਹੋ ਗਏ, ਲੱਖਾਂ ਫੈਨ ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ ਉਹਨਾਂ ਦੇ ਯਤੀਮ ਹੋ ਗਏ ਤੇ ਬੜਿਆਂ ਲੋਕਾਂ ਦਾ ਉਹ ਆਸਰਾ ਸਨ, ਉਹਨਾਂ ਦੀ ਮਦਦ ਕਰਦੇ ਹਨ, ਬਹੁਤ ਜ਼ਿਆਦਾ ਗਰੀਬਾਂ ਦੇ ਚਾਹਣ ਵਾਲੇ ਸਨ, ਗਰੀਬਾਂ ਦੀ ਮਦਦ ਕਰਨ ਵਾਲੇ ਸਨ। ਮੈਂ ਕਹਿੰਦਾ ਇਸ ਟਾਈਮ ਪੰਜਾਬ ਤੇ ਬਹੁਤ ਹੀ ਜ਼ਿਆਦਾ ਮੁਸ਼ਕਲ ਵਕਤ ਹੈ, ਬਹੁਤ ਜ਼ਿਆਦਾ ਮੁਸ਼ਕਲ ਘੜੀ ਹੈ ਪੰਜਾਬ ਤੇ। ਦੇਖਣਾ ਦਰ ਬਦਰ ਪੂਰੇ
ਪੂਰੇ ਪੰਜਾਬ ਨੇ, ਮਤਲਬ ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ ਨੇ ਸਾਰਿਆਂ ਉਹਨਾਂ ਵਾਸਤੇ ਅਰਦਾਸ ਕੀਤੀ, ਪਰ ਲੇਕਿਨ ਰੱਬ ਨੂੰ ਜੋ ਮਨਜ਼ੂਰ ਹੋਇਆ,
ਜੋ ਰੱਬ ਨੂੰ ਮਨਜ਼ੂਰ ਸੀ। ਕਹਿੰਦੇ ਆ ਨਾ ਉਹ ਨੇਕ, ਜਿਹੜਾ ਰੱਬ ਦਾ ਨੇਕ ਬੰਦਾ ਹੋਵੇ ਉਹਨੂੰ ਰੱਬ ਪਤਾ ਨਹੀਂ ਜਲਦੀ ਕਿਉਂ ਲੈ ਜਾਂਦਾ।
ਜਲਦੀ ਬੁਲਾ ਲੈਂਦਾ ਹੈ।
ਤੇ ਇਹ ਯਾਰ ਸਾਡੇ ਪੰਜਾਬ ਵਾਸਤੇ ਇਸ ਟਾਈਮ ਬਹੁਤ ਮੁਸ਼ਕਲ ਘੜੀ ਏ। ਦੇਖਣਾ ਪਹਿਲਾਂ ਜਸਵਿੰਦਰ ਭੱਲਾ ਸਾਹਿਬ ਵੀ ਚਲ ਗਏ ਹੈਂ, ਹੜ੍ਹ ਆ ਗਏ, ਸਾਡੇ ਰਾਜਵੀਰ ਭਾਈ ਸਾਹਿਬ ਦੇਖ ਲਾ ਹੁਣ ਉਹ ਚਲ ਗਏ, ਛੱਡ ਕੇ ਚਲ ਗਏ। ਇਹ ਕਿੰਨਾ ਔਖਾ ਟਾਈਮ ਹੈ ਪੰਜਾਬ ਵਾਸਤੇ ਹੈਂ।
ਬਹੁਤ ਬਹੁਤ
ਸੁਖਵਿੰਦਰ ਕਲਕੱਤਾ ਸਾਹਿਬ, ਉਹ ਅਗਲੇ ਦਿਨ ਉਹਨਾਂ ਦਾ ਕਤਲ ਹੋ ਗਿਆ। ਮੈਂ ਕਹਿੰਦਾ ਪੰਜਾਬ ਇਸ ਟਾਈਮ ਬਹੁਤ ਮੁਸ਼ਕਲ 'ਚ, ਬਹੁਤ ਮੁਸ਼ਕਲ ਹੈ। ਪੰਜਾਬ ਨੂੰ ਪਤਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ ਹੈ ਜੋ ਬਸ ਸਮਝ ਨਹੀਂ ਆ ਰਹੀ। ਅੱਲਾਹ ਪਾਕ ਪੰਜਾਬ ਤੇ ਆਪਣੀਆਂ ਰਹਿਮਤਾਂ ਫਰਮਾਵੇ ਤੇ ਸਾਡੇ ਰਾਜਵੀਰ ਭਰਾ ਨੂੰ ਜੰਨਤ 'ਚ ਜਗ੍ਹਾ ਦੇਵੇ, ਅਗਲਾ ਸਫ਼ਰ ਉਹਨਾਂ ਦਾ ਆਸਾਨ ਕਰੇ, ਫੈਮਿਲੀ ਨੂੰ ਸਬਰ ਦੇਵੇ।
ਦਾ ਅਗਲਾ ਸਫ਼ਰ ਆਸਾਨ ਦੇਵੇ, ਉਹਨਾਂ ਦੀ ਫੈਮਿਲੀ ਨੂੰ ਸਬਰ ਦੇਵੇ,
ਉਹਨਾਂ ਵਾਸਤੇ ਬਹੁਤ ਮੁਸ਼ਕਲ ਟਾਈਮ ਹੈ ਇਸ ਟਾਈਮ। ਇੱਕ ਜਵਾਨ ਪੁੱਤਰ ਜਦੋਂ ਚਲ ਜਾਂਦਾ ਨਾ, ਉਸ ਮਾਂ ਤੇ ਕੀ ਬੀਤਦੀ ਏ, ਉਸ ਬੀਵੀ ਤੇ ਕੀ ਬੀਤਦੀ ਏ, ਉਹਨਾਂ ਦੇ ਬੱਚਿਆਂ ਤੇ ਕੀ ਬੀਤਦੀ ਏ, ਇਹ ਸਿਰਫ ਉਹੀ ਜਾਣਦਾ।
ਉਹਨਾਂ ਦੇ ਬੱਚਿਆਂ ਦਾ ਕੀ ਬੀਤਣੀ ਹੈ। ਬੱਚਿਆਂ ਨੂੰ ਤੇ ਹਜੇ ਸ਼ਾਇਦ ਪਤਾ ਵੀ ਨਹੀਂ ਹੁੰਦਾ, ਇੰਨੇ ਤਾਂ ਮਾਸੂਮ ਬੱਚੇ ਨੇ, ਲੇਕਿਨ ਜ਼ਾਹਰ ਹੈ ਬੱਚਿਆਂ ਦਾ ਆਸਰਾ।
ਬੱਚੇ ਤੇ ਹਲੇ ਛੋਟੇ ਨੇ, ਲੇਕਿਨ ਫਿਰ ਵੀ ਬੱਚਿਆਂ ਦਾ ਬਾਪ ਜਦੋਂ ਜਾਂਦਾ, ਛੋਟੇ ਬੱਚਿਆਂ ਨੂੰ ਵੀ ਪਤਾ ਲੱਗ ਜਾਂਦਾ ਕਿ ਸਾਡਾ ਅੱਜ ਕੋਈ ਗਿਆ ਹੈ।
ਹਾਂਜੀ।
ਤੇ ਬਾਕੀ ਅੱਜ ਚਲੋ ਦੇਖਦੇ ਹਾਂ ਅਸੀਂ ਵੀਡੀਓ ਇੱਕ, BN Sharma ਸਾਹਿਬ ਗਏ ਨੇ ਉਹਨਾਂ ਦੇ ਫੈਮਿਲੀ ਨੂੰ ਮਿਲਣ। ਉਹਨਾਂ ਦੇ ਯਾਨੀ ਕਿ ਹਜੇ ਤੱਕ ਮੈਨੂੰ ਲੱਗਦਾ ਉਹਨਾਂ ਦਾ ਉਹ ਜਿਹੜਾ ਹੁੰਦਾ ਨਾ ਭੋਗ, ਜਨਾਜ਼ਾ ਵਗੈਰਾ ਜਿਹੜਾ ਹੁੰਦਾ, ਉਹ ਹਜੇ ਨਹੀਂ ਹੋਇਆ। ਹਜੇ ਉਹਨਾਂ ਨੂੰ ਘਰ ਲੈ ਕੇ ਗਏ ਨੇ ਹਸਪੀਟਲ 'ਚ ਨਾ, ਤੇ ਉਹ ਦੇਖਦੇ ਹਾਂ ਕੀ ਕਹਿ ਰਹੇ ਨੇ।
ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ। ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ। ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ ਸਾਡੇ ਹੰਝੂ ਦੇਖ ਕੇ ਤੁਸੀਂ ਅਹ, ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਅਹ ਮਤਲਬ ਜਿਹਨੂੰ ਅਸੀਂ ਕਦੇ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ, ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਆਮੀਨ।
ਹੋਣਾ ਇੰਨੀਆਂ ਅਰਦਾਸਾਂ ਮੇਰੇ ਕੋਲ ਸ਼ਾਇਦ ਹੀ ਕਿਸੇ ਕੋਲ ਕਰ ਲਈ ਹੋਈਆਂ ਹੋਣ। ਸੋ ਬਹੁਤ ਦੁੱਖ ਦੀ ਘੜੀ ਔਰ ਨਾਲ ਦੀ ਨਾਲ ਮੈਂ ਸਰਕਾਰਾਂ ਨੂੰ ਕਹਿਣਾ ਚਾਹਾਂਗੀ, ਸਾਥੋਂ ਕਾਉ ਟੈਕਸ ਲੈਂਦੇ ਨੇ ਜਿਹੜੇ ਇਹ ਅਵਾਰਾ ਡੰਗਰ ਫਿਰਦੇ ਨੇ, ਅਵਾਰਾ ਡੰਗਰਾਂ ਨਾਲ ਹੁਣ ਵੀ ਮੈਂ ਆਈ ਹਾਂ, ਦਸ ਡੰਗਰ ਮੈਨੂੰ ਦਸ ਡੰਗਰ ਮੈਨੂੰ ਸੜਕ ਤੇ ਮਿਲੇ ਆ। ਸਰਕਾਰਾਂ ਨੂੰ, ਸਾਨੂੰ ਕਲਾਕਾਰਾਂ ਨੂੰ ਇਕੱਠੇ ਹੋਣਾ ਪੈਣਾ ਹੈ ਕਿ ਜਿਹੜੇ ਅਵਾਰਾ ਡੰਗਰ ਨੇ, ਕਾਊ ਟੈਕਸ ਸਾਥੋਂ ਲਿਆ ਜਾਂਦਾ, ਜਿਨ੍ਹਾਂ ਕਾਰਨ ਮੇਰੇ ਪੁੱਤ ਦੀ ਮੌਤ ਹੋਈ ਹੈ। ਸਾਰੇ ਕਲਾਕਾਰਾਂ ਨੂੰ, ਸਾਰੇ ਮੀਡੀਆ ਨੂੰ ਅਪੀਲ ਕਰਦੀ ਹੈ ਕਿ ਇਕੱਠੇ ਹੋ ਕੇ ਇਹ ਜਿਹੜਾ ਅਵਾਰਾ ਡੰਗਰ, ਇਹਨਾਂ ਦਾ ਕੋਈ ਕਾਨੂੰਨ ਸਖਤ ਬਣਾਇਆ ਜਾਵੇ। ਤੇ ਸਭ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ।
ਸੁਖੀ ਜੀ, ਅੱਜ ਦੇ ਅੱਜ ਦੀ ਭੀੜ ਜਦੋਂ ਦੇਖਦੇ ਆ, ਉਹਨਾਂ 'ਚ ਦੇਖੀਏ ਕਲਾਕਾਰਾਂ ਲਈ ਇੰਨਾ ਪਿਆਰ ਸਤਿਕਾਰ ਲੋਕਾਂ ਦਾ, ਅਹ ਕਿਤੇ ਨਾ ਕਿਤੇ ਕਹਿ ਸਕਦੇ ਆ ਵੀ ਰਾਜਵੀਰ ਜਵੰਦੇ ਵਰਗੇ ਜਿਹੜੇ ਕੱਲ- ਅਹ ਇਕੱਲੇ ਇਹ ਨਹੀਂ ਹੈਗਾ ਵੀ ਆਪਦੇ ਗਾਉਣ ਲਈ, ਬਲਕਿ ਸਮਾਜਿਕ ਤੌਰ ਤੇ ਵੀ ਉਹਨਾਂ ਦੀ ਪਛਾਣ।
ਬਿਲਕੁਲ ਜੀ, ਕਿਉਂਕਿ ਅਜਿਹੇ ਅਜਿਹੇ ਹੀਰੇ ਕਲਾਕਾਰ ਸਦੀਆਂ 'ਚ ਕਦੇ-ਕਦੇ ਪੈਦਾ ਹੁੰਦੇ ਨੇ। ਉਹ ਮੇਰਾ ਪੁੱਤਰ ਜੜ੍ਹਾਂ ਨਾਲ ਜੁੜਿਆ। ਜਿਵੇਂ ਮੈਂ ਅਕਸਰ ਕਹਿੰਦੀ ਰਹਿੰਦੀ ਹਾਂ ਕਿ ਇੱਕ ਗੀਤ ਹਿੱਟ ਹੁੰਦਾ ਹੈ, ਕਲਾਕਾਰਾਂ ਦੀ ਹਵਾ ਬਦਲ ਜਾਂਦੀ ਹੈ, ਪਰ ਮੇਰਾ ਪੁੱਤਰ ਉਹ ਗਾਇਕ ਸੀ ਜਿਹਦੀ ਹਵਾ ਵੀ ਨਹੀਂ ਬਦਲੀ, ਜੜ੍ਹਾਂ ਨਾਲ ਜੁੜਿਆ ਰਿਹਾ। ਮੈਂ ਸਾਰੇ ਕਲਾਕਾਰਾਂ ਨੂੰ ਵਰਲਡ ਵਾਈਡ ਅਪੀਲ ਕਰਦੀ ਹਾਂ ਕਿ ਰਾਜਵੀਰ ਜਵੰਦਾ ਨੂੰ ਦੇਖੋ, ਕਿੰਨੀਆਂ ਦੁਆਵਾਂ ਵਰਲਡ ਵਾਈਡ ਮਿਲੀਆਂ। ਕਾਹਦੇ ਕਰਕੇ? ਕਿਉਂਕਿ ਸੱਭਿਆਚਾਰ ਨੂੰ ਪਰਮਾਇਆ ਪਰਨਾਇਆ ਸੀ ਤੇ ਸੋਸ਼ਲ ਵਰਕਰ ਸੀ, ਜੜ੍ਹਾਂ ਨਾਲ ਜੁੜਿਆ ਹੋਇਆ ਸੀ। ਇੰਨੀਆਂ ਅਰਦਾਸਾਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ।
ਕਦੇ ਕੰਟਰੋਵਰਸੀ ਚ ਨਹੀਂ ਆਏ ਕਦੇ।
ਕਿਸੇ ਕਦੇ ਕੰਟਰੋਵਰਸੀ 'ਚ ਨਹੀਂ ਆਇਆ ਮੇਰਾ ਪੁੱਤਰ। ਸੋ ਬਹੁਤ ਦੁੱਖ ਦੀ ਘੜੀ ਹੈ, ਮੈਂ ਚੱਲੀ ਹਾਂ ਅੰਦਰ ਉਹਦੇ ਕੋਲ ਬੱਚਾ।
ਜੀ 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 ਬਿਲਕੁਲ ਬਿਲਕੁਲ, ਜਾਣ ਤੋਂ ਕਿਉਂਕਿ ਦੇਖੀਏ ਅਹ ਜਿਸ ਤਰ੍ਹਾਂ ਦੇ ਨਾਲ
Thank you, thank you, thank you. ਵਿੱਚੋਂ ਮੈਨੂੰ ਫੋਨ ਆਇਆ, ਇੰਨੀਆਂ ਅਰਦਾਸਾਂ ਮੇਰੇ ਕੋਲ ਸ਼ਾਇਦ ਹੀ ਕਿਸੇ ਕਲਾਕਾਰ ਲਈ ਹੋਈਆਂ ਹੋਣ। ਸੋ ਬਹੁਤ ਦੁੱਖ ਦੀ ਘੜੀ ਆ। ਔਰ ਨਾਲ ਦੀ ਨਾਲ ਮੈਂ ਸਰਕਾਰਾਂ ਨੂੰ ਕਹਿਣਾ ਚਾਹਾਂਗੀ, ਸਾਥੋਂ ਕਾਊ ਟੈਕਸ ਲੈਂਦੇ ਨੇ, ਜਿਹੜੇ ਇਹ ਅਵਾਰਾ ਡੰਗਰ ਫਿਰਦੇ ਨੇ, ਅਵਾਰਾ ਡੰਗਰਾਂ ਨਾਲ ਹੁਣ ਵੀ ਮੈਂ ਆਈ ਹਾਂ, ਦਸ ਡੰਗਰ ਮੈਨੂੰ ਦਸ ਡੰਗਰ ਮੈਨੂੰ ਸੜਕ ਤੇ ਮਿਲੇ ਆ।
ਯਾਰ, ਓਏ ਜਨ ਹਿਤੈਸ਼ੀ, ਥੋੜਾ ਜਿਹਾ ਪਿੱਛੇ।
ਸਰਕਾਰਾਂ ਨੂੰ, ਸਾਨੂੰ ਕਲਾਕਾਰਾਂ ਨੂੰ ਇਕੱਠੇ ਹੋਣਾ ਪੈਣਾ ਹੈ ਕਿ ਜਿਹੜੇ ਅਵਾਰਾ ਡੰਗਰ ਨੇ, ਕਾਊ ਟੈਕਸ ਸਾਥੋਂ ਲਿਆ ਜਾਂਦਾ, ਜਿਨ੍ਹਾਂ ਕਾਰਨ ਮੇਰੇ ਪੁੱਤ ਦੀ ਮੌਤ ਹੋਈ ਹੈ। ਸਾਰੇ ਕਲਾਕਾਰਾਂ ਨੂੰ, ਸਾਰੇ ਮੀਡੀਆ ਨੂੰ ਅਪੀਲ ਕਰਦੀ ਹੈ ਕਿ ਇਕੱਠੇ ਹੋ ਕੇ ਇਹ ਜਿਹੜਾ ਅਵਾਰਾ ਡੰਗਰ, ਇਹਨਾਂ ਦਾ ਕੋਈ ਕਾਨੂੰਨ ਸਖਤ ਬਣਾਇਆ ਜਾਵੇ। ਤੇ।
ਲੱਖਾਂ ਕਰੋੜਾਂ ਲੋਕ ਉਹਨਾਂ ਵਾਸਤੇ ਅਰਦਾਸ ਕਰਦੇ ਰਹੇ ਨੇ। ਦਸ ਦਿਨ, ਅੱਜ ਗਿਆਰ੍ਹਵਾਂ ਦਿਨ, ਗਿਆਰ੍ਹਵੇਂ ਦਿਨ ਉਹਨਾਂ ਦੀ ਮੌਤ ਹੋਈ ਹੈ।
ਜੀ।
ਕਰੋੜਾਂ ਲੋਕਾਂ ਦੇ ਦਿਲਾਂ 'ਚ, ਉਹਨਾਂ ਦੇ ਜ਼ਬਾਨ ਤੇ, ਉਹਨਾਂ ਦੇ ਯਾਨੀ ਕਿ ਉਹਨਾਂ ਨੇ ਹੱਥ ਚੁੱਕੇ ਆਪਣੇ ਰੱਬ ਅੱਗੇ ਹੀ ਦੁਆ ਕਰਦੇ ਨੇ, ਯਾ ਅੱਲਾ ਸਾਡੇ ਵੀਰ ਨੂੰ ਸਿਹਤਯਾਬ ਕਰ, ਯਾ ਅੱਲਾ ਸਾਡੇ ਵੀਰ ਨੂੰ ਸਿਹਤਯਾਬ ਕਰ। ਲੇਕਿਨ ਜੋ ਰੱਬ ਨੂੰ ਮਨਜ਼ੂਰ ਹੁੰਦਾ ਹੈ, ਹੁੰਦਾ ਉਹੀ ਹੈ।
ਮਨਜ਼ੂਰ, ਹਾਂਜੀ।
ਫਿਰ ਵੀ ਦੁਆ ਬੰਦੇ ਦੀ, ਕਿਸੇ ਵੀ ਬੰਦੇ ਦੀ ਦੁਆ ਕਬੂਲ ਹੋ ਜਾਂਦੀ। ਅੱਗੇ ਨਹੀਂ ਹੋਈ ਕਬੂਲ ਕਿਸੇ ਦੀ, ਚਲੋ ਤੇ ਅੱਲਾਹ ਪਾਕ ਹੁਣ ਹੀ ਕਬੂਲ ਕਰ ਲਏ। ਅੱਲਾਹ ਪਾਕ ਉਹਨਾਂ ਦੀ ਆਖਰੀ ਜ਼ਿੰਦਗੀ, ਅਗਲੀ ਜ਼ਿੰਦਗੀ ਆਸਾਨ ਕਰੇ।
ਆਮੀਨ।
ਤੇ ਦੇ ਨਾ ਮਾਂ ਜੀ ਵੀ ਦੱਸ ਰਹੇ ਨੇ ਕਿ ਉਹ ਯਾਨੀ ਕਿ ਸਦੀਆਂ 'ਚ ਇੱਦਾਂ ਦੇ ਕਲਾਕਾਰ ਪੈਦਾ ਹੁੰਦੇ ਨੇ। ਉਹਨੇ ਕਦੀ ਕਿਸੇ ਦੀ ਕੰਟਰੋਵਰਸੀ 'ਚ ਨਹੀਂ ਆਇਆ, ਯਾਨੀ ਕਿ ਕਿਸੇ ਦੇ ਬਾਰੇ ਗਲਤ ਨਹੀਂ ਬੋਲਿਆ, ਕਿਸੇ ਮੁਖਾਲਫ ਦੇ ਬਾਰੇ ਨਹੀਂ ਬੋਲਿਆ। ਆਪਣੇ ਇਹਨਾਂ ਦਾ ਮੁਖਾਲਫ ਤੇ ਕੋਈ ਹੈ ਨਹੀਂ ਸੀ ਬਲਕਿ, ਠੀਕ ਹੈ, ਕਿਸੇ ਨਾਲ ਉਹਨੇ ਨਹੀਂ ਸੀ ਆਪਣੀ ਯਾਨੀ ਕਿ ਨਹੀਂ ਸੀ ਕੋਈ ਬਣਾਈ।
ਹਾਂਜੀ। ਇਨਸਾਨੀਅਤ ਦੇ ਮਾਮਲੇ 'ਚ ਵੀ ਬਹੁਤ ਰਹਿਮ ਦਿਲ ਸੀ, ਬਹੁਤ ਲੋਕਾਂ ਦੀ ਮਦਦ ਕਰਦੇ ਸੀ, ਤਾਂ ਹੀ ਤੇ ਸਾਰੇ, ਹਾਂ, ਬਹੁਤ ਤਾਂ ਹੀ ਤੇ ਸਾਰੀ ਯਾਨੀ ਕਿ ਪੂਰੀ ਪੰਜਾਬ ਜਿਹੜਾ ਉਹਨਾਂ ਵਾਸਤੇ ਅਰਦਾਸ ਕਰਦਾ ਪਿਆ ਸੀ, ਤੇ ਹੁਣ ਇਹ ਪੂਰੀ ਪੰਜਾਬ ਦੇ ਅੱਖਾਂ 'ਚ ਆਂਸੂ ਨੇ ਉਹਨਾਂ ਵਾਸਤੇ।
ਹਾਂ, ਫਲਾਹੀ ਕੰਮ ਬਹੁਤ ਜ਼ਿਆਦਾ ਕਰਦੇ ਹਨ, ਫਲਾਹੀ ਕੰਮ ਬਹੁਤ ਜ਼ਿਆਦਾ ਕਰਦੇ ਹਨ। ਤੇ ਹਾਂ, ਅੱਖਾਂ 'ਚ ਆਂਸੂ ਨੇ ਤੇ ਉਹਨਾਂ ਵਾਸਤੇ ਦੁਆ ਕਰ ਰਹੇ ਨੇ, ਅਰਦਾਸ ਕਰ ਰਹੇ ਨੇ ਕਿ ਅੱਲਾਹ ਪਾਕ ਉਹਨਾਂ ਨੂੰ ਅਗਲਾ ਸਫ਼ਰ ਆਸਾਨ ਕਰੇ, ਉਹਨਾਂ ਨੂੰ ਪਰਮਾਤਮਾ ਦੇ ਚਰਨਾਂ 'ਚ ਜਗ੍ਹਾ ਦੇਵੇ।
ਉਹਨਾਂ ਦਾ ਅੱਲਾ ਸਫਰ ਆਸਾਨ ਕਰੇ। ਹਾਂ।
ਬਾਕੀ ਦੋਸਤੋ, ਇਹ ਨਾ ਦੇਖ ਲਓ ਕਿ ਇਹ ਇੰਡੀਆ ਵਾਲੀ ਗੌਰਮੈਂਟ ਜਿਹੜੀ ਹੈ ਨਾ, ਇਹ ਕਓ ਟੈਕਸ ਲੈਂਦੀ। ਕਾਓ ਟੈਕਸ ਮਤਲਬ ਕਿ ਗਾਈਆਂ ਵਗੈਰਾ ਜਿਹੜੇ ਮਾਲ ਮਵੇਸ਼ੀ ਹੁੰਦੇ ਆ ਨਾ, ਗਾਈਆਂ ਦਾ ਉਹਨਾਂ ਗੌਰਮੈਂਟ ਕੋਲ ਟੈਕਸ ਲੈਂਦੀ, ਆਵਾਮ ਕੋਲ ਟੈਕਸ ਲੈਂਦੇ ਨੇ ਉਹਨਾਂ ਦੀ ਪਰਵਰਿਸ਼ ਵਾਸਤੇ, ਉਹਨਾਂ ਦੇ ਯਾਨੀ ਕਿ ਖਰਚੇ ਖੁਰਚੇ ਵਾਸਤੇ ਟੈਕਸ ਪੈਂਦਾ ਹਰ ਘਰ ਦੇ ਉੱਤੇ, ਹਰ ਫਰਦ ਦੇ ਉੱਤੇ। ਲੇਕਿਨ ਫਿਰ ਵੀ ਇਹ ਮਾਲ ਮਵੇਸ਼ੀ ਜਿਹੜਾ ਵਾ ਇਹ ਅਵਾਰਾ ਫਿਰਦਾ ਵਾ, ਸੜਕਾਂ ਦੇ ਉੱਤੇ ਫਿਰਦਾ, ਰੋਡ ਦੇ ਉੱਤੇ ਫਿਰਦਾ, ਜਿਹਦੀ ਵਜ੍ਹਾ ਤੋਂ ਹਾਦਸਾਤ ਹੁੰਦੇ ਨੇ।
ਰੋਡ ਤੇ ਫਿਰਦਾ, ਹਾਂਜੀ।
ਉਹ ਕਿਸ ਚੀਜ਼ ਦਾ ਟੈਕਸ ਲੈਂਦੇ ਆ? ਅਗਰ ਤੁਸੀਂ ਉਹਨਾਂ ਨੂੰ ਸਾਂਭ ਨਹੀਂ ਸਕਦੇ, ਉਹਨਾਂ ਨੂੰ ਕਿਤੇ ਜਗ੍ਹਾ 'ਤੇ ਤੁਸੀਂ ਪ੍ਰੋਵਾਈਡ ਨਹੀਂ, ਉਹਨਾਂ ਨੂੰ ਜਗ੍ਹਾ ਨਹੀਂ ਪ੍ਰੋਵਾਈਡ ਕਰ ਸਕਦੇ ਵੀ ਕਿਤੇ, ਯਾਨੀ ਕਿ ਕਿਸੇ ਜਿਵੇਂ ਜ਼ੂ ਬਣੇ ਹੁੰਦੇ ਨੇ, ਇਵੇਂ ਤੁਸੀਂ ਉਹਨਾਂ ਦੇ ਫਾਰਮ ਬਣਾਓ, ਫਾਰਮਾਂ 'ਚ ਰੱਖੋ, ਉੱਥੇ ਬੰਦੇ ਰੱਖੋ। ਜਦੋਂ ਤੁਹਾਡੇ ਕੋਲ ਤੁਸੀਂ ਹਰ ਬੰਦੇ ਕੋਲ ਟੈਕਸ ਲੈਂਦੇ ਹੋ ਗਾਂ ਨੂੰ ਸਾਂਭਣ ਦਾ, ਵੀ ਉਹ ਗਾਂ ਨੂੰ ਮਾਂ ਕਹਿੰਦੇ ਨੇ ਇੰਡੀਆ ਵਾਲੇ ਵੀ ਸਾਡੀ ਮਾਂ ਗਊ ਮਾਤਾ, ਵੀ ਗਊ ਮਾਤਾ ਨੂੰ ਤੁਸੀਂ ਸਾਂਭਦੇ ਹੋ ਤੇ ਉਹਨਾਂ ਨੂੰ ਤੁਸੀਂ ਸਾਂਭੋ, ਫਿਰ ਬੰਦੇ ਰੱਖੋ ਉਹਨਾਂ ਨੂੰ। ਅਵਾਰਾ ਕਾਹਤੋਂ ਛੱਡੀਆਂ ਉੱਥੇ ਸੜਕਾਂ 'ਤੇ ਕੋਈ ਫਿਰਦੀਆਂ ਪਈਆਂ ਨੇ? ਇਸੇ ਤਰ੍ਹਾਂ ਹੀ ਹਾਦਸਾਤ ਹੁੰਦੇ ਨੇ, ਲੇਕਿਨ ਜਿਹਦਾ ਜਿਹਦਾ ਪਿਆਰਾ ਕੋਈ ਜਾਂਦਾ ਇਸ ਹਾਦਸੇ 'ਚ, ਪਤਾ ਉਹਨੂੰ ਲੱਗਦਾ। ਉਹ ਦੇਖਣਾ ਹੁਣ ਇੱਕ ਬੈਲ ਲੜ ਰਹੇ ਸਨ ਆਪਸ 'ਚ, ਬੈਲ ਨੂੰ ਬਚਾਉਂਦਿਆਂ ਬਚਾਉਂਦਿਆਂ ਗੱਡੀ 'ਚ ਵੱਜ ਗਿਆ ਜਾ ਕੇ, ਹੈਂ। ਉਹ ਹੁਣ ਇਸ ਟਾਈਮ ਜੋ ਉਹਨਾਂ ਦੇ ਘਰ ਵਾਲਿਆਂ 'ਤੇ ਗੁਜ਼ਰ ਰਹੀ ਏ, ਉਹ ਉਹਨਾਂ ਨੂੰ ਪਤਾ ਵਾ। ਉਹ ਗਾਂ ਬੈਲ ਵਾਲਿਆਂ ਦਾ ਕੀ ਗਿਆ ਹੈਂ? ਤੇ ਜੇ ਬੈਲ ਨੂੰ ਕੁਛ ਹੋ ਜਾਂਦਾ ਤੇ ਉਹਨਾਂ ਨੇ ਕਹਿਣਾ ਸੀ ਸਾਡਾ ਤੇ ਬੈਲ ਕਰੋੜਾਂ ਦਾ ਸੀ। ਕੁਛ ਵੀ ਕੇਸ ਹੋ ਜਾਂਦਾ ਰਾਜਵੀਰ ਤੇ ਕਿ ਉਹ ਜੀ ਕਿ ਇਹਨਾਂ ਸਾਡਾ ਜਾਣ ਕੇ ਬੈਲ ਮਾਰਤਾ, ਇਹਨੂੰ ਟੱਚ ਕਰਤਾ, ਇਹਨੂੰ ਫਲਾਣ ਕਰਤਾ, ਢੀਂਗ ਕਰਤਾ। ਇਹ ਗੌਰਮੈਂਟ ਨੂੰ ਸੋਚਣਾ ਪੈਣਾ ਤੇ ਸਾਡੇ ਪੰਜਾਬੀ ਭਰਾਵਾਂ ਨੂੰ ਵੀ ਸੋਚਣਾ ਪੈਣਾ, ਇਹਦੇ ਬਾਰੇ ਸਟੈਂਡ ਲੈਣਾ ਪੈਣਾ ਤਾਂ ਕਿ ਇਹਦਾ ਕੋਈ ਕਾਨੂੰਨ ਪਾਸ ਹੋਵੇ, ਇਹਨਾਂ ਦਾ ਕਿਸੇ ਇਹ ਕਿਸੇ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਮਾਲ ਮਵੇਸ਼ੀ ਜਿਹੜਾ ਕੋਈ ਵੀ ਮਾਲ ਮਵੇਸ਼ੀ ਇਹ ਰੋਡ ਦੇ ਉੱਤੇ ਫਿਰਨਾ, ਅੱਜ ਕੱਲ੍ਹ ਤਾਂ ਰਸ਼ ਇੰਨਾ ਹੁੰਦਾ, ਟਰੈਫਿਕ ਇੰਨੀ ਹੁੰਦੀ ਹੈ ਕਿ ਇੱਕ ਦੂਜੇ ਨੂੰ ਬਚਾਉਣਾ ਔਖਾ ਹੋ ਜਾਂਦਾ। ਫਿਰ ਮਾਲ ਮਵੇਸ਼ੀ ਇੱਕਦਮ ਅੱਗੇ ਆ ਜਾਵੇ ਤੇ ਕਿਉਂਕਿ ਉਹ ਆ ਯਾਨੀ ਕਿ ਜਾਨਵਰ ਆ, ਉਹਨੂੰ ਨਹੀਂ ਸਮਝ ਮੈਂ ਕਿੱਥੋਂ ਲੰਘਣਾ, ਕਿੱਥੋਂ ਨਹੀਂ ਲੰਘਣਾ, ਮੈਂ ਇੱਥੇ ਆਵਾਂਗਾ ਗੱਡੀ ਮੇਰੇ 'ਚ ਵੱਜੇਗੀ ਨਹੀਂ, ਉਹਨੂੰ ਨਹੀਂ ਪਤਾ ਲੱਗਣਾ। ਇਹ ਇਨਸਾਨ ਨੂੰ ਸਮਝ ਬੁੱਝ ਹੁੰਦੀ ਹੈ, ਇਨਸਾਨ ਨੇ ਸਮਝ ਬੁੱਝ ਕਰਨੀ ਹੁੰਦੀ ਹੈ ਤੇ ਉਹਨਾਂ ਦਾ ਕੋਈ ਇੰਤਜ਼ਾਮ ਕਰੋ। ਬਾਕੀ ਕੀ ਆਖਾਂ, ਮੇਰੇ ਕੋਲ ਤੇ ਯਕੀਨ ਕਰਕੇ ਜਾਣ ਅਲਫਾਜ਼ ਨਹੀਂ ਹੈਗੇ ਕਿ ਅਸੀਂ ਅੱਜ ਕੀ ਖੋ ਬੈਠੇ ਹਾਂ। ਕਿਹੜਾ ਸਾਡਾ ਪੰਜਾਬ ਦਾ ਹੀਰਾ, ਸਾਡਾ ਕਲਾਕਾਰ, ਸਾਡਾ ਪੁੱਤਰ, ਜਿਹੜਾ ਇਹੋ ਜਿਹੇ ਪੁੱਤਰ ਕਹਿੰਦੇ ਆ ਮਾਵਾਂ ਕੋਈ ਲੱਖਾਂ 'ਚ ਇੱਕ ਜੰਮਦੀਆਂ ਨੇ, ਠੀਕ ਹੈ। ਤੇ ਸਾਡੇ ਪੰਜਾਬ ਦਾ ਅੱਜ ਹੀਰਾ ਪੁੱਤਰ ਸਾਡੇ ਤੋਂ ਜੁਦਾ ਹੋ ਗਿਆ ਤੇ ਅੱਲਾਹ ਪਾਕ ਉਹਨਾਂ ਨੂੰ ਉਹਨਾਂ ਦੀ ਮਗਫਰਤ ਫਰਮਾਵੇ।
ਦੇਖੋ ਨਾ, ਉਹਨਾਂ ਤਸਵੀਰਾਂ, ਕਿੰਨੀਆਂ ਵੀ ਤਸਵੀਰਾਂ ਚੱਲਦੀਆਂ ਪਈਆਂ ਨੇ, ਉਹਨਾਂ ਦੇ ਚਿਹਰੇ 'ਤੇ ਹਰ ਟਾਈਮ ਇੱਕ ਮੁਸਕਰਾਹਟ ਜਿਹੀ ਰਹਿੰਦੀ ਸੀ।
ਮੁਸਕਰਾਹਟ ਰਹਿੰਦੀ ਸੀ, ਹੱਸਦੇ ਖੇਡਦੇ ਰਹਿੰਦੇ ਹਨ।
ਕਦੀ ਉਹ ਹਾਂ ਕਦੀ ਕੋਈ ਸ਼ਿਕਨ, ਕੋਈ ਪਰੇਸ਼ਾਨੀ ਉਹਨਾਂ ਦੇ ਚਿਹਰੇ ਤੇ ਨਜ਼ਰ ਨਹੀਂ ਆਈ ਤੇ ਮਾਸ਼ਾਅੱਲਾ ਇੰਨੇ ਪਿਆਰੇ ਤੇ ਏਡੇ ਖੂਬਸੂਰਤ ਇਨਸਾਨ ਤੇ ਏਡੇ ਨੌਜਵਾਨ ਦੀ ਮੌਤ ਹੋਈ ਹੈ ਤੇ ਦਿਲ ਮੰਨਣ ਚ ਨਹੀਂ ਆਣ ਡਿਆ।
ਕਦੀ ਵੀ ਹਾਂ ਸ਼ਿਕਨ।
ਅੱਲਾਹ ਤਾਲਾ ਉਹਦੇ ਘਰ ਵਾਲਿਆਂ ਨੂੰ ਤੇ ਉਹਦੀ ਵਾਈਫ ਨੂੰ ਬਹੁਤ ਜ਼ਿਆਦਾ ਸਬਰ ਦੇਵੇ।
ਪਹਿਲਾਂ ਹਾਲਾਂਕਿ ਦੋ ਦਿਨ ਪਹਿਲੇ ਦੋ ਦਿਨ ਜਿਹੜੀਆਂ ਖਬਰਾਂ ਆਉਂਦੀਆਂ ਨੇ ਨਾ, ਉਹਦੇ ਵਿੱਚ ਉਹਦੀ ਇੰਪਰੂਵ ਇੰਪਰੂਵਮੈਂਟ ਦੱਸਦੇ ਰਹੇ ਨੇ ਕਿ ਇੰਪਰੂਵਮੈਂਟ ਹੋ ਰਹੀ ਹੈ। ਜਾਂ ਦੋ ਤਿੰਨ ਦਿਨ ਪਹਿਲਾਂ ਜਿਹੜੀ ਆਪਾਂ ਖਬਰ ਚਲਾਈ ਸੀ, ਉਹਦੇ ਵਿੱਚ ਵੀ ਉਹਨਾਂ ਨੇ ਦੱਸ ਰਹੇ ਸਨ ਕਿ ਇੰਪਰੂਵਮੈਂਟ ਹੋਈ ਹੈ, ਠੀਕ ਹੈ, ਉਹਨਾਂ ਦੇ ਥੋੜ੍ਹਾ ਇੰਪਰੂਵਮੈਂਟ ਕਰ ਰਹੇ ਨੇ ਅੱਗੇ ਨਾਲੋਂ। ਲੇਕਿਨ ਅੱਜ ਅਚਾਨਕ ਉਹਨਾਂ ਨੇ ਡੈਥ ਦੀ ਖਬਰ ਦੇ ਦਿੱਤੀ ਹਸਪੀਟਲ ਵਾਲਿਆਂ।
ਤੇ ਇਹ ਵੀ ਬਹੁਤ ਜ਼ਿਆਦਾ ਯਾਨੀ ਕਿ ਅਚਾਨਕ ਪਰੇਸ਼ਾਨੀ ਦਾ ਆਲਮ ਹੈ। ਅੱਲਾਹ ਪਾਕ, ਦੁਆ ਕਰਨੇ ਆ ਜੀ, ਅਰਦਾਸ ਕਰਨੇ, ਅੱਲਾਹ ਪਾਕ ਉਹਨਾਂ ਦੇ ਘਰ ਵਾਲਿਆਂ ਨੂੰ ਸਬਰ ਦੇਵੇ, ਉਹਨਾਂ ਦੇ ਬੱਚਿਆਂ ਨੂੰ ਅੱਛਾ ਮੁਸਤਕਬਲ ਦੇਵੇ, ਜ਼ਿੰਦਗੀ 'ਚ ਕੋਈ ਪਰੇਸ਼ਾਨੀ ਨਾ ਆਵੇ, ਉਹਨਾਂ ਨੂੰ ਆਪਣੇ ਬਾਪ ਦੀ ਕਮੀ ਮਹਿਸੂਸ ਨਾ ਹੋਵੇ।
ਹਾਂ।
ਕਮੀ ਤੇ ਮਹਿਸੂਸ ਹੋਣੀ ਹੈ, ਲੇਕਿਨ ਅੱਲਾਹ ਪਾਕ ਉਹਨਾਂ ਵਾਸਤੇ ਕੋਈ ਬਿਹਤਰ ਕਰੇ ਤੇ ਬਾਕੀ ਉਹਨਾਂ ਦੀ ਵਾਲਦਾ ਨੂੰ ਸਬਰ ਦੇਵੇ, ਉਹਨਾਂ ਦੇ ਚਾਹਣ ਵਾਲਿਆਂ ਨੂੰ ਸਬਰ ਦੇਵੇ ਤੇ ਪੰਜਾਬ ਇੰਡਸਟਰੀ ਨੂੰ, ਪੰਜਾਬ ਸਾਡੇ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਉਹਨਾਂ ਦਾ ਦੁੱਖ ਸਹਿਣ ਦੀ ਹਿੰਮਤ ਦੇਵੇ। ਤੇ ਬਾਕੀ ਦੋਸਤੋ, ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਆਪਣੇ ਪਿਆਰਿਆਂ ਦਾ ਖਿਆਲ ਰੱਖਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਅੱਲਾ ਨਿਗਹਿਬਾਨ।